ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਦੱਸਾਂਗੇ ਬਿਲਕੁਲ ਸੌਖੇ ਤਰੀਕੇ ਨਾਲ। ਜੇ ਤੁਸੀਂ ਕਦੀ ਵੀ ਸੂਟ ਨਹੀਂ ਨਾ ਕੱਟਿਆ ਲਾਈਨਿੰਗ ਵਾਲਾ, ਤਾਂ ਤੁਸੀਂ ਇਸ ਤਰੀਕੇ ਨਾਲ ਕੱਟ ਕੇ ਵਧੀਆ ਉਹਨੂੰ ਤਿਆਰ ਕਰ ਸਕੋਗੇ। ਇਹਦੀ ਆਪਾਂ ਤੁਹਾਨੂੰ ਸਟਿਚਿੰਗ ਵੀ ਦੱਸਾਂਗੇ, ਬੜਾ ਹੀ ਆਸਾਨ ਤਰੀਕਾ। ਸਭ ਤੋਂ ਪਹਿਲਾਂ ਕੀ ਕਰਨਾ ਆਪਾਂ, ਜਿਸ ਤਰ੍ਹਾਂ ਆਪਣਾ ਲਾਈਨਿੰਗ ਵਾਲੇ ਸੂਟ ਦੀ ਜਿਹੜੀ ਉਹ ਕਟਿੰਗ ਕੀਤੀ ਹੋਈ ਆ, ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰਨੀ ਕਿ ਜਿਹੜੇ ਆਪਣੇ ਇਹ ਨਿਸ਼ਾਨ ਆ, ਆਹ ਵੇਖੋ ਪਲੇਟਾਂ ਦੇ ਆਹ ਵਾਲੇ ਫਿਟਿੰਗ ਵਾਲੇ ਨਿਸ਼ਾਨ ਆ, ਇਹਨਾਂ ਨੂੰ ਆਪਾਂ ਸਿੱਧੀ ਸਾਈਡ ਨੂੰ ਲਾ ਲੈਣੇ ਆ ਸਾਰੇ। ਜਦੋਂ ਆਪਾਂ ਸੂਟ ਦੀ ਕਟਿੰਗ ਕਰਨੀ ਹੈ, ਯਾਨੀ ਕਿ ਉਦੋਂ ਸੂਟ ਨੂੰ ਇਸ ਤਰ੍ਹਾਂ ਸਿੱਧਾ ਵਿਛਾ ਕੇ ਇਸ ਤਰੀਕੇ ਨਾਲ, ਠੀਕ ਆ। ਤੇ ਇਹਦੇ ਸਾਰੇ ਨਿਸ਼ਾਨ ਆਪਾਂ ਸਿੱਧੇ ਵਾਲੀ ਸਾਈਡ ਨੂੰ ਲਾਉਣੇ ਆ। ਉਸ ਤੋਂ ਬਾਅਦ 'ਚ ਆਪਾਂ ਕੀ ਕਰਨਾ, ਆਪਾਂ ਸੂਟ ਆਹ ਵਾਲੀ ਜਿਹੜੀ ਲਾਈਨਿੰਗ ਆ ਇਹਨੂੰ ਡਬਲ ਇਸ ਤਰ੍ਹਾਂ ਵਿਛਾ ਲੈਣਾ। ਤੇ ਆਹ ਵਾਲਾ ਇਹਦਾ ਬਾਰ ਵਾਲਾ ਬੰਨਾ, ਆਹ ਵਾਲਾ ਦੇਖੋ, ਤੇ ਆਹ ਵਾਲੀ ਕੰਨੀ ਆ, ਇੱਧਰ ਵੀ ਕੰਨੀ ਆ, ਦੂਸਰੇ ਵਾਲੀ ਸਾਈਡ ਤੇ ਵੀ ਕੰਨੀ ਆ। ਕੰਨੀ ਨੂੰ ਕੰਨੀ ਨਾਲ ਮਿਲਾ ਕੇ ਇਸ ਤਰੀਕੇ ਨਾਲ ਆਪਾਂ ਵਿਛਾ ਲੈਣਾ ਹੈ, ਡਬਲ ਕਰ ਲੈਣਾ ਸਾਰੀ ਲਾਈਨਿੰਗ ਨੂੰ। ਤੇ ਬਿਲਕੁਲ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਣ ਲੱਗੀ ਆ। ਤੇ ਆਹ ਵਾਲੀ ਜਿਹੜੀ ਬੈਕ ਸਾਈਡ ਆ ਸੂਟ ਦੀ, ਜਿਹੜੀ ਬੈਕ ਸਾਈਡ ਆ ਉਹ ਆਪਾਂ ਉੱਪਰ ਵਿਛਾਉਣੀ ਆ ਇਸ ਤਰ੍ਹਾਂ, ਇਸ ਤਰੀਕੇ ਦੇ ਨਾਲ। ਫਰੰਟ ਨਹੀਂ ਵਿਛਾਉਣੀ, ਬੈਕ ਹੀ ਵਿਛਾਉਣੀ ਆ, ਕਿਉਂਕਿ ਜੇ ਆਪਾਂ ਫਰੰਟ ਵਿਛਾਵਾਂਗੇ ਤੇ ਆਪਣੀ ਆਹ ਵਾਲੀ ਜਿਹੜੀ ਅਗਲੇ ਬੰਨੇ ਦੀ ਕਾਟ ਜਿਹੜੀ ਹੁੰਦੀ ਫਰੰਟ ਵਾਲੀ ਉਹ ਪਈ ਹੁੰਦੀ ਆ, ਫਿਰ ਉਹ ਬੈਕ ਵਾਲੇ ਤੇ ਸਹੀ ਜਿਹੜੀ ਆ ਉਹ ਨਹੀਂ ਆਉਂਦੀ। ਤੁਸੀਂ ਸਿਰਫ ਬੈਕ ਵਾਲੀ ਸਾਈਡ ਹੀ ਆਹ ਵਾਲਾ, ਤੁਸੀਂ ਗਲੇ ਦੀ ਕਟਿੰਗ ਬਾਅਦ 'ਚ ਵੀ ਕਰ ਸਕਦੇ ਜੇ, ਪਹਿਲੋਂ ਲਾਈਨਿੰਗ ਕਟਿੰਗ ਕਰਨੀ, ਠੀਕ ਆ। ਇਸ ਤਰ੍ਹਾਂ ਇਹਨੂੰ ਸਾਰਾ ਬਰਾਬਰ ਵਿਛਾ ਲੈਣਾ, ਜਿੱਥੋਂ ਤੱਕ ਵੀ ਇਹ ਲਾਈਨਿੰਗ ਆਵੇ ਉੱਥੋਂ ਤੱਕ ਹੀ ਤੁਸੀਂ ਕੱਪੜੇ ਨੂੰ ਵਿਛਾ ਲੈਣਾ, ਠੀਕ ਆ। ਕਿਉਂਕਿ ਹੇਠਾਂ ਆਪਣਾ ਥੋੜ੍ਹਾ ਜਿਹਾ ਇਸ ਤਰ੍ਹਾਂ ਬਚਦਾ ਹੀ ਹੁੰਦਾ। ਤੇ ਇੱਕ ਇਹਦੀ ਇਹ ਆ ਕਿ ਜਦੋਂ ਆਪਾਂ ਇਸ ਤਰੀਕੇ ਨਾਲ ਲਾਈਨਿੰਗ ਦੀ ਕਟਿੰਗ ਕਰਾਂਗੇ ਤੇ ਆਹ ਵਾਲੀ ਜਿਹੜੀ ਆਪਣੀ ਕੰਨੀ ਆ ਇਹ ਹੇਠਾਂ ਆ ਜਾਂਦੀ, ਇਹਨੂੰ ਆਪਾਂ ਇਸ ਤਰ੍ਹਾਂ ਇਹ ਫੋਲਡਿੰਗ ਕਰਨ ਦੀ ਜਿਹੜੀ ਜ਼ਰੂਰਤ ਆ ਉਹ ਆਪਾਂ ਨੂੰ ਨਹੀਂ ਪੈਂਦੀ, ਠੀਕ ਆ। ਤੇ ਇਸ ਤਰੀਕੇ ਨਾਲ ਇਹਨੂੰ ਬਿਲਕੁਲ ਬਰਾਬਰ ਜਿਹੜਾ ਵਿਛਾ ਲੈਣਾ। ਤੇ ਥੋੜ੍ਹਾ ਥੋੜ੍ਹਾ ਜਿਵੇਂ ਆ ਦੇਖੋ ਪੈਰ ਦਾ ਜਾਂ ਅੱਧੇ ਅੱਧੇ ਇੰਚ ਦਾ ਮਾਰਜਨ ਆਪਾਂ ਜ਼ਰੂਰ ਰੱਖਣਾ ਵਿੱਚ। ਤੇ ਇੱਧਰੋਂ ਸਭ ਤੋਂ ਮੇਨ ਗੱਲ ਹੁੰਦੀ, ਜਿਸ ਤਰ੍ਹਾਂ ਇੱਥੇ ਰਿੰਕਲ ਪਿਆ ਇਹ ਨਹੀਂ ਪੈਣਾ ਚਾਹੀਦਾ। ਇਸ ਤਰ੍ਹਾਂ ਬਿਲਕੁਲ ਬਰਾਬਰ ਰੱਖ ਕੇ ਤੁਸੀਂ ਸਾਰਾ ਸੂਟ ਜਿਹੜਾ ਵਾ ਇਸ ਤਰ੍ਹਾਂ ਪਿਛਲੀ ਬੈਕ ਸਾਈਡ ਆ ਜਿਹੜੀ ਉਹਨੂੰ ਵਿਛਾ ਲੈਣਾ ਇਸ ਤਰ੍ਹਾਂ। ਦੇਖੋ ਇਹ ਬਿਲਕੁਲ ਵਧੀਆ ਤਰੀਕੇ ਦੇ ਨਾਲ ਉੱਤੇ ਵਿਛ ਗਿਆ, ਕੋਈ ਇਹਦੇ ਵਿੱਚ ਵੱਟ ਨਹੀਂ ਹੈ, ਹਨਾ, ਕੋਈ ਨਹੀਂ ਹੈਗਾ, ਰਿੰਕਲ ਨਹੀਂ ਹੈਗਾ। ਤੁਸੀਂ ਬਸ ਇਸੇ ਤਰੀਕੇ ਨਾਲ ਰੱਖ ਕੇ ਤੇ ਇਹਦੀ ਤੁਸੀਂ ਕਟਿੰਗ ਕਰ ਲੈਣੀ ਹੈ। ਇੰਨਾ ਸੌਖਾ ਤਰੀਕਾ ਕੋਈ ਨਹੀਂ ਦੱਸਦਾ ਤੁਹਾਨੂੰ, ਸਭ ਤੋਂ ਸੌਖਾ ਤਰੀਕਾ ਲਾਈਨਿੰਗ ਕੱਟਣ ਦਾ ਇਹ, ਤੇ ਕੋਈ ਇਹਦੇ ਵਿੱਚ ਮੁਸ਼ਕਲ ਨਹੀਂ ਆਉਂਦੀ। ਤੇ ਇਹ ਜਿਹੜੀ ਤੁਸੀਂ ਕਟਿੰਗ ਕਰਨੀ ਲਾਈਨਿੰਗ ਦੀ, ਇਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਧਿਆਨ ਨਾਲ ਦੇਖਣਾ, ਪੈਰ ਪੈਰ ਛੱਡ ਕੇ ਹੀ ਕਰਨੀ ਆ, ਕਿਉਂਕਿ ਜਦੋਂ ਆਪਾਂ ਫਿਰ ਸਿਲਾਈ ਕਰਾਂਗੇ ਕੋਈ ਵੀ ਆਪਾਂ ਨੂੰ ਫਿਟਿੰਗ ਦੇ ਵਿੱਚ ਕੋਈ ਵੀ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਂਦੀ। ਜਦੋਂ ਆਪਾਂ ਲਾਈਨਿੰਗ ਹੀ ਬਿਲਕੁਲ ਬਰਾਬਰ ਬਰਾਬਰ ਕੱਟ ਲੈਂਦੇ, ਫਿਰ ਆਪਣੇ ਉਹ ਸੂਟ ਦਾ ਜਿਹੜਾ ਵਾ ਉਹ ਟਾਈਟ ਹੋ ਜਾਂਦਾ, ਠੀਕ ਆ। ਲਾਈਨਿੰਗ ਨੂੰ ਆਪਾਂ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਸਾਰਾ ਜਿਹੜਾ ਵਾ ਉਹ ਛੱਡ ਕੇ ਹੀ ਕਰਨਾ। ਆਹ ਵਾਲੀ ਆਪਾਂ ਜਿਹੜੀ ਅੱਧੇ ਇੰਚ ਦੀ ਕਾਟ ਪਾਉਂਦੇ, ਇਹ ਵੀ ਥੋੜ੍ਹੀ ਜਿਹੀ ਇਸੇ ਤਰੀਕੇ ਨਾਲ ਨਾਲ ਪਾ ਲੈਣੀ ਹੈ। ਇੱਧਰ ਵੀ ਆਪਾਂ ਪੈਰ ਪੈਰ ਦੀ ਕਟਿੰਗ ਜਿਹੜੀ ਹੈ ਕਰ ਲੈਣੀ। ਤੇ ਜਿਹੜਾ ਨੈਕ ਦੀ ਕਟਿੰਗ ਆ ਬੈਕ ਦੀ, ਉਹ ਨਹੀਂ ਕਰਨੀ ਤੁਸੀਂ, ਠੀਕ ਆ। ਆਹ ਵਾਲੀ ਜਿਹੜੀ ਚੀਜ਼ ਹੈ ਇਹਨੂੰ ਨਹੀਂ ਕੱਟਣਾ, ਕਿਉਂਕਿ ਆਪਾਂ ਫਰੰਟ ਵਾਲੀ ਜਿਹੜਾ ਵਾ ਉਹ ਵੀ ਲਾਉਣਾ।
ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਸਾਰੀ, ਆਪਾਂ ਪ੍ਰੋਪਰ ਸਲਵਾਰ ਦੀ ਕਟਿੰਗ ਵੀ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਦੇ ਨਾਲ ਹੀ ਦੱਸਾਂਗੇ। ਦੇਖੋ, ਆਪਣੀਆਂ ਦੋਵੇਂ ਸਾਈਡਾਂ ਜਿਹੜੀਆਂ ਵਾ ਲਾਈਨਿੰਗ ਦੀਆਂ ਉਹ ਕਟਿੰਗ ਗਈਆਂ, ਠੀਕ ਆ। ਹੁਣ ਆਪਾਂ ਕਰਦੇ ਹਾਂ ਸਲਵਾਰ ਦੀ ਕਟਿੰਗ। ਸਲਵਾਰ ਦੀ ਕਟਿੰਗ ਵੀ ਇਸੇ ਤਰੀਕੇ ਨਾਲ ਕਰਨੀ ਆਪਾਂ। ਸਾਰੀ ਆ ਲਾਈਨਿੰਗ ਜਿਹੜੀ ਇਹਨੂੰ ਡਬਲ ਕੀਤਾ ਹੋਇਆ, ਇਸੇ ਤਰ੍ਹਾਂ ਵਿਛਾ ਲੈਣਾ ਤੇ ਇਹਦੇ ਉੱਪਰ ਆਪਾਂ ਸਾਰੇ ਹੀ ਸਲਵਾਰ ਦੇ ਜਿਹੜੇ ਪੀਸ ਆ ਉਹ ਰੱਖ ਲੈਣੇ। ਹਾਂਜੀ, ਜਦੋਂ ਆਪਾਂ ਬਾਂਹ ਦੀ ਕਟਿੰਗ ਕਰਨੀ ਆ, ਆਪਾਂ ਇਸ ਤਰੀਕੇ ਦੇ ਨਾਲ ਲਾਈਨਿੰਗ ਨੂੰ ਕੰਨੀ ਨੂੰ ਕੰਨੀ ਨਾਲ ਮਿਲਾ ਕੇ ਡਬਲ ਜਿਹੜਾ ਉਹ ਆਪਾਂ ਕਰ ਲੈਣਾ ਤੇ ਉੱਪਰ ਆਪਾਂ ਇਸ ਤਰੀਕੇ ਦੇ ਨਾਲ ਆਪਣੀ ਬਾਂਹ ਦੀ ਜਿਹੜੀ ਕਟਿੰਗ ਕੀਤੀ ਆ ਉਹਨੂੰ ਵਿਛਾ ਲੈਣਾ, ਰੱਖ ਲੈਣਾ, ਯਾਨੀ ਕਿ, ਠੀਕ ਹੈ, ਇਸ ਤਰ੍ਹਾਂ ਬਿਲਕੁਲ ਬਰਾਬਰ। ਤੇ ਆਹ ਦੇਖੋ, ਤਕਰੀਬਨ ਇਸ ਤਰ੍ਹਾਂ ਆਪਣੀ ਲੰਬਾਈ ਲੈਂਥ ਜਿਹੜੀ ਆ ਉਹ ਪੂਰੀ ਆ ਜਾਂਦੀ ਹੈ। ਤੇ ਹੁਣ ਮੇਰੇ ਕੋਲ ਮੈਂ ਇੱਥੋਂ ਤੱਕ ਇਹਨੂੰ ਫੋਲਡਿੰਗ ਕਰਨਾ ਤੇ ਮੈਂ ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਜਦੋਂ ਫੋਲਡਿੰਗ ਕਰੂੰਗੀ ਤੇ ਇਸ ਤਰੀਕੇ ਦੇ ਨਾਲ ਜਿਹੜੀ ਲਾਈਨਿੰਗ ਆ ਵਿੱਚ ਆਪਣੇ ਆਪ ਹੀ ਇਹ ਅਟੈਚ ਹੋ ਜਾਣੀ ਹੈ। ਜੇ ਤੁਸੀਂ ਇਸ ਤਰੀਕੇ ਨਾਲ ਨਹੀਂ ਕਰਨੀ, ਤੁਸੀਂ ਬਾਂਹ ਨੂੰ ਇਸ ਤਰੀਕੇ ਨਾਲ ਵੀ ਵਿਛਾ ਕੇ ਜਿਹੜੀ ਆ ਉਹ ਕਟਿੰਗ ਕਰ ਸਕਦੇ ਹੋ, ਠੀਕ ਆ। ਬਿਲਕੁਲ ਸੌਖਾ ਤੇ ਆਸਾਨ ਜਿਹਾ ਤਰੀਕਾ ਵਾ। ਆਪਾਂ ਇਹਦੀ ਤੁਹਾਨੂੰ ਸਟਿਚਿੰਗ ਵੀ ਦੱਸਾਂਗੇ। ਬਿਲਕੁਲ ਵਧੀਆ ਤਰੀਕੇ ਦੇ ਨਾਲ ਇਹ ਆਪਣੀ ਲਾਈਨਿੰਗ ਵਾਲੇ ਸੂਟ ਦੀ ਜਿਹੜੀ ਆ ਉਹ ਕਟਿੰਗ ਹੋ ਜਾਂਦੀ ਹੈ। ਆਹ ਦੇਖੋ, ਬਸ ਆਪਾਂ ਇਹਨੂੰ ਬਰਾਬਰ ਵਿਛਾ ਲਿਆ। ਹੁਣ ਆਪਾਂ ਕਟਿੰਗ ਕਰਨੀ ਇਸ ਤਰ੍ਹਾਂ। ਆਹ ਦੇਖੋ, ਥੋੜ੍ਹਾ ਥੋੜ੍ਹਾ ਪੈਰ ਪੈਰ ਦਾ ਮਾਰਜਨ ਆਪਾਂ ਸਾਰੀ ਲਾਈਨਿੰਗ ਦੇ ਵਿੱਚ ਹੀ ਜਿਹੜਾ ਉਹ ਰੱਖਦੇ ਹਾਂ, ਠੀਕ ਆ। ਇਹ ਆਪਣੀ ਬਾਹਾਂ ਦੀ ਕਟਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਗਾੜੀ ਸਲਵਾਰ ਦੀ ਕਟਿੰਗ। ਹਾਂਜੀ, ਆ ਦੇਖੋ, ਆਪਾਂ ਲਾਈਨਿੰਗ ਨੂੰ ਡਬਲ ਕਰਕੇ ਵਿਛਾ ਕੇ ਸਾਰੇ ਉੱਪਰ ਸਲਵਾਰ ਦੀ ਜਿਹੜੀ ਆ ਉਹ ਆਪਾਂ ਵਿਛਾ ਲਿਆ। ਆਹ ਪੌਂਚੇ ਆ, ਆਹ ਦੋਵੇਂ ਕੁੰਦੇ ਆ, ਯਾਨੀ ਕਿ ਕਲੀਆਂ ਵਾ, ਤੇ ਆਹ ਆਪਣੀ ਹੋ ਗਈ ਬੈਲਟ। ਤੇ ਆਪਣੀ ਬਿਲਕੁਲ ਵਧੀਆ ਜਿਹੜੀ ਆ ਸਾਰੀ ਲਾਈਨਿੰਗ ਜਿਹੜੀ ਆ ਉਹ ਆਪਣੀ ਆ ਗਈ ਆ। ਆਹ ਜਿੱਦਾਂ ਆਪਾਂ ਉਥੋਂ ਮੋਢੇ ਕੱਟੇ ਸੀ, ਇਸ ਤਰੀਕੇ ਨਾਲ ਆਪਾਂ ਵਿਛਾਈ ਦੀ, ਆਪਾਂ ਇਸ ਤਰ੍ਹਾਂ ਕਟਿੰਗ ਕਰ ਦੇਣੀ ਹੈ ਬਰਾਬਰ ਕਰਕੇ। ਇਸ ਤਰ੍ਹਾਂ ਸਾਰੀ ਲਾਈਨਿੰਗ ਨੂੰ ਤੁਸੀਂ ਥੋੜ੍ਹਾ ਥੋੜ੍ਹਾ ਜਿਹੜਾ ਵਾ ਉਹ ਇਸ ਤਰ੍ਹਾਂ ਇੰਨਾ ਇੰਨਾ ਵੱਧ ਜਿਹੜਾ ਉਹ ਰੱਖਣਾ ਵਾ। ਤੇ ਆਹ ਵਾਲਾ ਜਿਹੜੀ ਚੀਜ਼ ਇੱਥੋਂ ਇਹ ਆਪਾਂ ਥੋੜ੍ਹਾ ਥੋੜ੍ਹਾ ਸਾਰਾ ਰੱਖਦੇ ਹਾਂ, ਕਿਉਂਕਿ ਜੇ ਤੁਸੀਂ ਲਾਈਨਿੰਗ ਦੀ ਸਲਵਾਰ ਦੀ ਸਟਿਚਿੰਗ ਵੀ ਵੇਖਣੀ ਹੋਈ, ਆਪਾਂ ਉਹ ਵੀ ਤੁਹਾਨੂੰ ਵੀਡੀਓ ਪਾ ਦਾਂਗੇ ਕਿ ਵਿੱਚ ਥੋੜ੍ਹੀ ਜਿਹੀ ਆਪਾਂ ਚੁੰਡੀ ਪਾ ਦੇਈਦੀ, ਜਿੱਦਾਂ ਥੋੜ੍ਹਾ ਜਿਹਾ ਵਲ ਜਿਹਾ ਪਾ ਦੇਈਦਾ, ਇਹਦੇ ਨਾਲ ਜਿਹੜੀ ਸਲਵਾਰ ਆ ਉਹ ਮਾਸਾ ਵੀ ਚੁੱਕੀ ਨਹੀਂ ਜਾਂਦੀ ਤੇ ਨਾ ਹੀ ਉਹਨੂੰ ਕੋਈ ਮੁਸ਼ਕਲ ਆਉਂਦੀ। ਆਹ ਦੇਖੋ, ਸਾਰੀ ਸਲਵਾਰ ਦੀ ਆਪਾਂ ਇਸੇ ਤਰੀਕੇ ਦੇ ਨਾਲ ਕਟਿੰਗ ਜਿਹੜੀ ਆ ਉਹ ਕਰ ਲੈਣੀ। ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਆ। ਇਸੇ ਤਰੀਕੇ ਨਾਲ ਆਪਾਂ ਸਾਰੇ ਪਾਰਟ ਜਿਹੜੇ ਆ ਉਹ ਕਟਿੰਗ ਕਰ ਲੈਣੇ।